ਹਏ ਹਏ ਕਿ ਇਤਰਾ ਟਕਾ ਨਹੀਂ ਮੈਨੂੰ ਹੁੰਦਿਆ ਵਾਕਿਆ ਗੱਲ ਸਹੀ ਆ ਜੇ ਜੋ ਦਾ ਰਿਸ਼ਤ ਬੰਦ ਲੈਂਦਾ ਫੜਿਆ ਗਿਆ ਤੇ ਕੀ ਬਣੂਗਾ ਇੰਨੇ ਪੈਸੇ ਲਈ ਜਾਂਦਾ ਲੋਕਾਂ ਕੋਲੋਂ ਕੋਈ ਗਰੀਬ ਕੋਈ ਅਮੀਰ ਐਦਾਂ ਤੇ ਬੜਾ ਢਿਡ ਧੋਣ ਵਾਲੀ ਗੱਲ ਵਾ ਜੇ ਇੰਨੇ ਨਹੀਂ ਤਨਖਾਹਾਂ ਹਨੀ ਕੋਹ ਬਣਦਾ ਰਿਸ਼ਤ ਲੈ ਕੇ ਕੀ ਬਣੂਗਾ ਹਾਏ ਆਂਦੇ ਆਪੀ ਦੇਸ਼ਵਤਾ ਲੈਣੀ ਤੇ ਬਹੁਤ ਮਾੜੀ ਆ ਤੇ ਬੜਾ ਔਖਾ ਟਾਈਮ ਮੁੜ ਕੇ ਆਉਂਦਾ ਇਹ ਲੇਖਾ ਦੇਣਾ ਪੈਂਦਾ ਵਾ ਆਂਦੇ ਹੁੰਦੇ ਕਰਨ ਵਾਲਾ ਕੋਈ ਤੇ ਪੜਨ ਵਾਲਾ ਕੋਈ ਇਹ ਮਹਾਰਾਜ ਸੱਚੇ ਪਾਸ਼ਾ ਜੋਦੇ ਨੂੰ ਮਤਬੁੱਧ ਪਾ ਦੇ ਕਿ ਤੇ ਆਹ ਕੰਮ ਨਾ ਕਰੇ ਇਹਦਾ ਬੜਾ ਮਾੜਾ ਨਤੀਜਾ ਨਿਕਲਣਾ ਵਾ ਐਨੀ ਮੈਨੂੰ ਟੈਨਸ਼ਨ ਲੱਗੀ ਆ ਜੇ ਆਪਣੇ ਘਰ ਮਾਸਾ ਸੋਹ ਹੋਵਾ ਨਾ ਤੇ ਮਹਾਰਾਜ ਕੋਪੀ ਦੇ ਘਰ ਨੂੰ ਮੇਰੀ ਭੈਣ ਦੇ ਘਰ ਵੀ ਸੋਖੀ ਰਵੇ ਸੱਚੇ ਪਾਸ਼ਾ ਮੈਂ ਦੋ ਹੀ ਕਿਡੇ ਸੋਚਣਾ ਕੋਈ ਨਹੀਂ ਸੋਚਣ ਲਈ ਨਹੀਂ ਸੋਚਦੇ ਲੈ ਗੋ ਸੋਚਣਾ ਕੀ ਆ ਜੇ ਆਪਣੇ ਘਰ ਵੱਲੋਂ ਮਾੜਾ ਜਿਹਾ ਨਰਾ ਆਉਣ ਲੱਗਾ ਵਾ ਤੇ ਰਿਸ਼ਤੇਦਾਰਾਂ ਦੀ ਟੈਨਸ਼ਨ ਪੈ ਗਈ ਹੈ ਕਿੰਨੀ ਦੀ ਟੈਨਸ਼ਨ ਪੈ ਗਈ ਆ ਉਹਦੋਂ ਤੇਰੇ ਡੈਡੀ ਨੇ ਨਾ ਮੰਨੇ ਨੇ ਦੱਸਿਆ ਹੀਗਾ ਵੀ ਉਹ ਨਾ ਤੇਰਾ ਸਾੰਡੂ ਰਿਸ਼ਵਤ ਲੈਂਦਾ ਵਾ ਰਿਸ਼ਵਤ ਲੈਂਦਾ ਤੇਰੇ ਮਾਸੜ ਵੱਲੋਂ ਜੋਦੇ ਵੱਲੋਂ ਆਂਦਾ ਕੰਮ ਹੀ ਲੋਕਾਂ ਦੇ ਤਾਂ ਕਰਦਾ ਤੇ ਇਹੇ ਬੜੇ ਮੰਗਦਾ ਵਾ ਕੋਈ ਤੇ ਗਰੀਬ ਨਹੀਂ ਦੇ ਸਕਦਾ ਤਾਂ ਕਈ ਜਿਹੜੇ ਚੰਗੇ ਉਹ ਦੇ ਦਿੰਦੇ ਆ ਤੇ ਮੈਨੂੰ ਤੇ ਇਹੋ ਹੀ ਫਿਕਰ ਪੈ ਗਿਆ ਆਂਦਾ ਹੈ ਉਹ ਕਹਿੰਦਾ ਹੈ ਮੰਨਾ ਤੇਰੇ ਸਾੰਡੂ ਨੇ ਫੜਿਆ ਜਾਣਾ ਵਾ ਫਸ ਜਾਣਾ ਵਾ ਤੇ ਮੈਂ ਆਨੀ ਆ ਹਾਏ ਜੇ ਉਹ ਜੋਧਾ ਫੜਿਆ ਗਿਆ ਤੇ ਕੀ ਬਣੂਗਾ ਓ ਮਮੇ ਤੂੰ ਐਵੇਂ ਕੀ ਟੈਨਸ਼ਨ ਲੈ ਜਾਨੀ ਐ ਜੋ ਬੀਜਣਗੇ ਉਹ ਵੱਢਣਗੇ ਪੁੱਤ ਉਹ ਤਾਂ ਹੈਗਾ ਮੈਂ ਤੇ ਅੱਗੇ ਇਹ ਗੱਲ ਕਰ ਰਹਾ ਹਾਂ ਟੀਆ ਵੀ ਅੱਜ ਕੱਲ ਜੋ ਬੀਜ ਦਾ ਉਹ ਨਹੀਂ ਵੱਢਦਾ ਅੱਜ ਕੱਲ ਕਰਦਾ ਕੋਈ ਆ ਤੇ ਪਰਦਾ ਕੋਈ ਆ ਤੇ ਮੇਰੀ ਭੈਣ ਵਿਚਾਰੀ ਦੇ ਭਲੀ ਮਾਨ ਸੁਆ ਮੈਨੂੰ ਤੇ ਇਹੋ ਹੀ ਫਿਕਰ ਲੱਗਾ ਵਾ ਕਿ ਉਹਦੇ ਸਿਰ ਤੇ ਨਾ ਕਿਤੇ ਕੋਈ ਗੱਲ ਆਵੇ ਹੈ ਮੁੜ ਕੇ ਕਿੱਥੋਂ ਖਾਣਗੇ ਜੇ ਫਸ ਗਿਆ ਵੇ ਨਹੀਂ ਫਰਸ਼ਦਾ ਮੰਮੀ ਨਹੀਂ ਤੇ ਤੂੰ ਇੱਕ ਵਾਰ ਮਾਸੀ ਨਾਲ ਗੱਲ ਕਰ ਮਾਸੀ ਨੂੰ ਤੇ ਮੈਂ ਅੱਗੇ ਸੋਚਣ ਲਈ ਹੀ ਤੇ ਫੋਨ ਲਾ ਕੇ ਪੁੱਛਦੀ ਆ ਫੇਰ ਮੈਂ ਕਿਪਤਾ ਉਹਨੂੰ ਕਿਸੇ ਗੱਲ ਦਾ ਪਤਾ ਵਾ ਕਿ ਨਹੀਂ ਪਤਾ ਜੇ ਮੈਂ ਫੋਨ ਕਰ ਦਿੱਤਾ ਤੇ ਕਿਤੇ ਉਹ ਵੀ ਨਾ ਫਿਕਰ ਕਰਨ ਡਿਆ ਭਵੇ ਮੈਂ ਤਾਂ ਵੀ ਨਹੀਂ ਡਰਦੀ ਫੋਨ ਲਾਉਣ ਲਈ ਕੋਈ ਨਹੀਂ ਹੁੰਦਾ ਕੋਈ ਫੋਨ ਲਾ ਕੇ ਬੋਲਦਾ ਹਾਂ ਮਾਸਾ ਮਾਸਾ ਜੀ ਨੇ ਨੇ ਆਣੇ ਆ ਉਹ ਤੇ ਕਿੰਨਾ ਤੇਰਾ ਉਹ ਪਿਆਰ ਕਰਦੇ ਆ ਕਿੰਨਾ ਤੇਰਨਾ ਮਾਸੀ ਤੇਰੀ ਪਿਆਰ ਕਰਦੀ ਆ ਤੇ ਜੇ ਉਹ ਫਸ ਗਿਆ ਤੇ ਮਾਸੀ ਨੇ ਵੀ ਫਿਕਰਾਂ ਚ ਪੈ ਜਾਣਾ ਵਾ ਆ ਸੁਖ ਦਾ ਟਾਈਮ ਤੇ ਫਿਰ ਲੰਘ ਗਿਆ ਫਿਰ ਵਕਤ ਦਾ ਹੀ ਟਾਈਮ ਆਉਣਾ ਵਾ ਮੈਂ ਦੇਹੋ ਹੱਥ ਜੋੜਦੀ ਮਹਾਰਾਜ ਨੂੰ ਮਤ ਪਾ ਉਹ ਇਹਨਾਂ ਕੰਮਾਂ ਤੋਂ ਹਟ ਜੇ ਕਿੰਨੇ ਕਮਾ ਲਏ ਉੰਨੇ ਠੀਕ ਵਾ ਗਾੜੀ ਚੱਲ ਸੰਭਲ ਜਾਵੇ ਹੁਣ ਫੇ ਮੈਂ ਲਾ ਕੇ ਤੇ ਦੱਸਦੀ ਆ ਤੇਰੀ ਮਾਸੀ ਨੂੰ ਦੱਸੋ ਨਾ ਦੱਸੋ ਮੈਂ ਤੇ ਨੋ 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 चंगा हेलो हेलो सत श्री अकाल गुरप्रीत ठीक ठाक हां जी ठीक ठाक तू ही सुनाओ अही भी ठीक ठाक हां की कांडे जे कुछ नहीं और उधे तक ही हाल है हां उधे भी ठीक ठाक वा उधे दी ना गुरप्रीत दूजी तनखा आ गई है अच्छा अच्छा ये तो बड़ी खुशी की बात है बड़ी खुशी हुई है अदा ਉਹਦਾ ਹੁਣ ਹੁਣ ਨਾ ਯਰ ਕੀ 28000 ਤੇ 200 ਰੁਪਇਆ ਆਇਆ ਈ। ਅੱਛਾ। ਹਾਂ ਹੁਣ ਯਰ ਕੀ ਵਧ ਆਏ ਆ। ਆਹ ਹੋਣੀ ਯਰ ਕੀ ਦੇਖਿਓ ਵਧ ਆਏ ਆ। ਹਾਂ ਸਭ ਤੋਂ ਕਿਨੇ ਨਾਲ ਵੀ ਵਧ ਗਏ ਤਾਂ। ਵਧ ਗਏ ਵਧ ਗਿਆ ਉਹ। ਪਰ ਨਾ ਖੁਸ਼ੀ ਵੀ ਮੈਨੂੰ ਹੈ। ਮੈਂ ਮੈਂ ਕੱਥੇ ਲੈ ਕਿਹਾ ਕਿ ਆਹ ਇਹ ਚ ਤੋਂ ਬੜੀ ਕਮਾਈ ਹੁੰਦੀ ਤੇ ਲੱਖਾਂ ਦੇ ਹਿਸਾਬ ਨਾਲ ਵੀ ਆਉਂਦੇ ਆ। ਆਹੋ। ਹਾਂ ਤੇ ਖੁਸ਼ੀ ਵੀ ਬੜੀ ਆ ਕਮਾਈ ਦੀ ਪੁੱਤ। ਤੇ ਪਤਾ ਕੀ ਆ ਤੇਰੇ ਬਾਜੀ ਨੇ ਨਾ ਕਿਹਨੇ ਬਾਹਰ ਦੱਸਿਆ ਈ ਉਹ ਤੈਨੂੰ ਕੋਈ ਗੱਲ ਦੀ ਖਬਰ ਮਿਲੀ ਆ ਕਿਹੜੀ ਖਬਰ ਹਏ ਮੈਂ ਤਾਂ ਮਰ ਚਲਨੀ ਟੈਨਸ਼ਨ ਨਾਲ ਹੀ ਆਂਦੇ ਆ ਵੀ ਜੋਦੇ ਨੇ ਫਸ ਜਾਣਾ ਵਾ ਉਹਨੇ ਫੜਿਆ ਜਾਣਾ ਰਿਸ਼ਵਤ ਲੈਂਦਾ ਅੱਛਾ ਤਾਂ ਕੁਕੀ ਤੇ ਆਸਤ ਤੇਰਾ ਨਾ ਭਾਜੀ ਬਾਹਰੋਂ ਆਇਆ ਏ ਉਹਨੂੰ ਕੋਈ ਬੰਦੇ ਨੇ ਦੱਸਿਆ ਈਓ ਅੱਛਾ ਅੱਛਾ ਕਿ ਮੈਂ ਤੇ ਬਹੁਤ ਫਿਕਰਾਂ ਚੀ ਉਹ ਗੱਲ ਸੁਣ ਕੇ ਮੈਨੂੰ ਤੇ ਕੋਈ ਸਮਝ ਨਹੀਂ ਲੱਗਦੀ ਤੇ ਮੈਂ ਨਾ ਜੀ ਭਿਆਣੀ ਇੱਥੇ ਬੈਠੀ ਹਾਂ ਤੇ ਉਹਦੇ ਆ ਗਿਆ ਆਂਦਾ ਮੰਮੀ ਟੈਨਸ਼ਨ ਕਾਦੀ ਮੈਂ ਪਹਿਲਾਂ ਤਾਂ ਦੱਸੰਦਾ ਨਹੀਂ ਇਰਾਦਾ ਫੇਰ ਮੈਂ ਦੱਸ ਹੀ ਦਿੱਤਾ ਮੈਂ ਹੁਣ ਨਿਆਣਾ ਥੋੜੀ ਸਿਆਣਾ ਵਾ ਇਹ ਵੀ ਹੈ ਨਾ ਹਾਂਜੀ ਤੇ ਉਹ ਮੈਨੂੰ ਕਹਿੰਦਾ ਵੀ ਤੂੰ ਮੰਮੀ ਮਾਸੀ ਨੂੰ ਫੋਨ ਲਾ ਤੇ ਉਹਨੂੰ ਪੁੱਛ ਵੀ ਬਾਹਰ ਤੈਨੂੰ ਪਤਾ ਵਾ ਲੋਕੀ ਕੀ ਗੱਲਾਂ ਕਰਦੇ ਆ ਚਲ ਕੋਈ ਗੱਲ ਨਹੀਂ ਦਿੱਤੀ ਲੋਕਾਂ ਨੇ ਗੱਲਾਂ ਕਰਨੀਆਂ ਹੁੰਦੀਆਂ ਵਾ ਨਾਲੇ ਤੇ ਆਪਣੇ ਆਪਣੇ ਕਰਮਾਂ ਦਾ ਫਾਲ ਵਾ ਜਿੱਦਾਂ ਦੇ ਕਰਮ ਨੇ ਹੋਨੇ ਕੀਤੇ ਹੋਣਗੇ ਉਹਨੂੰ ਮਿਲ ਜਾਣਾ ਜਿੱਦਾਂ ਦੇ ਕਰਮ ਪਿਆ ਤੇ ਮੇਰੇ ਬੱਚਿਆਂ ਨੇ ਕੀਤੇ ਹੁੰਦੇ ਸਾਨੂੰ ਉਸ ਪਰ ਮਿਲ ਜਾਣਾ ਉਹ ਤਾਂ ਪੁੱਤ ਗੱਲ ਟੈਨਸ਼ਨ ਲਈ ਜੰਨੇ ਆ ਉਹ ਤਾਂ ਗੱਲ ਤੇਰੀ ਠੀਕ ਵਾ ਮਾਸਾ ਮਾਸਾ ਜਿੰਨੇ ਨਿਆਣੇ ਆ ਮੈਨੂੰ ਤੇਰਾ ਵੀ ਬੜਾ ਫਿਕਰ ਵਾ ਨਿਆਣਿਆਂ ਦਾ ਬੜਾ ਫਿਕਰ ਵਾ ਜੋਦੇ ਦਾ ਕਿਹੜਾ ਘੱਟ ਫਿਕਰ ਵਾ ਮੈਂ ਤੇ ਹੱਥ ਜੋੜਦੀ ਆਂ ਵੀ ਉਹਨੂੰ ਕਹਾਂ ਨਾ ਰਿਸ਼ਵਤ ਲਵੇ ਲੈਂਦਾ ਵਾ ਤੈਨੂੰ ਪਤਾ ਲੈਂਦਾ ਕਿ ਨਹੀਂ ਝੂਠ ਨੀ ਬੋਲਦੇ ਲੋਕੀ ਇਹ ਤਾਂ ਉਹਨੂੰ ਪਤਾ ਹੋਊਗਾ ਨਾ ਹੂੰ ਆ ਪਰ ਕਿਹਨੇ ਤੇ ਤੂੰ ਐਵੇਂ ਟੈਨਸ਼ਨ ਲਈ ਜੋ ਕਿਹਨੇ ਦਿੱਤੇ ਹੀ ਹੋਊਗੀ ਰਿਸ਼ਵਤ ਪੈਸੇ ਦਿੱਤੇ ਹੀ ਹੋਣਗੇ ਤੇ ਕੋਈ ਗੱਲ ਕਰਦਾ ਹੋਊਗਾ ਇਹ ਤਾਂ ਉਹ ਨਹੀਂ ਜਾਣਦੇ ਆ ਕੋਈ ਗੱਲ ਨਹੀਂ ਤੂੰ ਐਵੇਂ ਟੈਨਸ਼ਨ ਨਾ ਲੋ ਮੁਸੀਬਤਾਂ ਚ ਮੇਤੇ ਬਣੀ ਨਾ ਕੋਈ ਨਹੀਂ ਉਹਦੇ ਕਮੌਲ ਲੱਗ ਪਿਆ ਵਾ ਉਹਦੇ ਤੇ ਮੇਰੇ ਸਾਥ ਨਹੀਂ ਦੂਗਾ ਨਾ ਮੈਂ ਟੈਨਸ਼ਨ ਨਹੀਂ ਜਾਂਦੇ ਨਹੀਂ ਪਤਾ ਉਹਦੇ ਨੇ ਸਾਤ-ਛਤ ਵਾਰੀ ਦੇਊਗਾ ਤੇਰਾ ਪਰ ਨਾ ਆਪਾਂ ਇਹ ਇਦਾਂ ਥੋੜੀ ਸਾਹ ਦੇਣਾ ਵਾ ਵੀ ਤੂੰ ਮੁਸ਼ਕਲ ਵਿੱਚ ਐਵੇਂ ਤੇ ਫੇਸ ਆਸ ਦਈਏ ਅਹੀਂ ਤੇਰਾ ਸਾਥ ਓਦਾਂ ਦਵਾਂਗੇ ਖੁਸ਼ੀ-ਖੁਸ਼ੀ ਜੋ ਸਾਡਾ ਬਣਦਾ ਵਾ ਉਹਦੇ ਤੇਰਾ ਹੀ ਆ ਉਹ ਕੋਈ ਗੱਲ ਨਹੀਂ ਕੀ ਪਰ ਨਾ ਜੋਦੇ ਨੂੰ ਸਮਝਾ ਵੀ ਇਦਾਂ ਦੇ ਕੰਮ ਨਾ ਕਰ ਵੀ ਅਹੀਂ ਰੁੱਲ ਜਾਣਾ ਹੀ ਹਾਂ ਚਾ ਕੋਈ ਗੱਲ ਜੀ ਜੀ ਮੈਂ ਪੁੱਛੂਗੀ ਆਹੋ ਚਲ ਠੀਕ ਆ ਫੇਰ ਪੁੱਛੀ ਧਿਆਨ ਨਾਲ ਲੜਾਈ ਨਾ ਕਰਿਓ ਚੰਗਾ ਨਹੀਂ ਜੀ ਲੜਾਈ ਤਾਂ ਤੋਂ ਕਰਨੀ ਆ ਮੈਂ ਉੱਥੇ ਹੀ ਸੱਸ ਭਾਈ ਪੁੱਛਾਂ ਹਾਂ ਚੰਗਾ ਦੀਦੀ ਕਿੰਨੇ ਪਰੇਸ਼ਾਨ ਆ ਕੀ ਸਮ੍ਰਿਤੀ ਦੇ ਪਾਪਾ ਨਾ ਕ੍ਰਿਸ਼ਵਤ ਲੈਂਦੇ ਆ। ਦੀਦੀ ਨੂੰ ਲੱਗਦਾ ਹੀ ਕਿ ਗੋਪੀ ਨੂੰ ਪਤਾ ਨਹੀਂ। ਪਰ ਮੈਨੂੰ ਤੋਂ ਉਦੋਂ ਦਾ ਹੀ ਪਤਾ ਵਾ ਜਦੋਂ ਦੀ ਮੈਂ ਵਿਆਹ ਹੀ ਆਈ ਆ। ਉਹਨਾਂ ਨੂੰ ਕੀ ਪਤਾ ਮੈਂ ਰੋਜ਼ ਹੀ ਲੜਦੀ ਆ। ਇਸੇ ਗੱਲ ਤੋਂ ਕ੍ਰਿਸ਼ਵਤ ਨਾ ਲਿਆ ਕਰੋ, ਨਾ ਲਿਆ ਕਰੋ। ਹੁਣ ਤੇ ਮੈਂ ਵੀ ਨਹੀਂ ਦੱਸਿਆ ਕਿ ਇਸ ਮਰੀਤ ਨੂੰ ਛੱਟ ਲੱਗੀ ਆ। ਮੇਰੇ ਤੇ ਇਹਨੂੰ ਹੋਰ ਟੈਨਸ਼ਨ ਹੋ ਜਾਣੀ ਹੈਗੀ। ਮੈਂ ਹਾਚਾ ਕੋਈ ਗੱਲ ਨਹੀਂ। ਤਾਂ ਕੇ ਲੱਗੇ ਆ ਹੋਰ ਮਹੀਨੇ ਤੱਕ ਠੀਕ ਹੋ ਜਾਣੇ ਸਾਰੇ ਐਵੇਂ ਪਰੇਸ਼ਾਨੀ ਦੇ ਰਹੀਆਂ ਮਸੀ ਮਸੀਨਾ ਗਰੀਬੀ ਚੋਂ ਨਿਕਲਣ ਦਾ ਹੈਗੇ ਹੁਣ ਉਹਨਾਂ ਨੇ ਮੇਰੀ ਪਰੇਸ਼ਾਨੀ ਲੈ ਕੇ ਬੈ ਜਾਣੀ ਉਹ ਮਾਰਨਾ ਹੋ ਜਾਣ ਕਿਤੇ ਹੰਤਾ ਕੀ ਕਰੇ ਉਹਨ ਇਹੇ ਕੇ ਬੰਦੇ ਨੂੰ ਸਮਝਾਇਆ ਵੀ ਨਹੀਂ ਜਾ ਸਕਦਾ ਜੇ ਸਮਝਾਵਾਂਗੇ ਤੇ ਲੜਾਈ ਗੱਲ ਪੈਣੀ ਆ ਫੋਨ ਤੇ ਇਦਾਂ ਹੀ ਲਾਇਆ ਏ ਗੋਪੀ ਨੂੰ ਹਾਂ ਪਰ ਉਹ ਆਏ ਗੋਪੀ ਨੇ ਲਾਇਆ ਉਹਦਾ ਹੀ ਲਾ ਲੋ ਚਾਹੇ ਕਿਸ ਤਰ੍ਹਾਂ ਲਾ ਲੋ ਲਾ ਲਿਆ ਮੈਂ ਫੋਨ ਤੂੰ ਤੇ ਪਰੇਸ਼ਾਨ ਜੀ ਲੱਗਦੀ ਕਦੀ ਤੇਰੇ ਚਿਹਰੇ ਤੇ ਹਾਸਾ ਹੁੰਦਾ ਵਾ ਤੇ ਕਦੀ ਤੇਰੇ ਪਰੇਸ਼ਾਨੀ ਆਉਂਦਾ ਵੀ ਜੀ ਇਹ ਤਾਂ ਮੈਨੂੰ ਸਮਝ ਨਹੀਂ ਲੱਗਦੀ ਉਹ ਹੈ ਠੀਕ ਵਾ ਤੂੰ ਦਾ ਹਾਸਾ ਤੇ ਮੈਨੂੰ ਲੱਗਦਾ ਹਲਾਰਿਆਂ ਦਾ ਹੀ ਆ ਟੈਨਸ਼ਨਾਂ ਹੀ ਜਿਆਦੀਆਂ ਰੱਬ ਨੇ ਪਾਤੀਆਂ ਮੈਨੂੰ ਕੋਈ ਸਮਝ ਨਹੀਂ ਲੱਗਦੀ ਫੋਨ ਵੀ ਟੈਨਸ਼ਨ ਆ ਕੋਈ ਹੋਣ ਦੇ ਮਾਲਕ ਨੇ ਤੇਰੀਆਂ ਟੈਨਸ਼ਨਾਂ ਦੂਰ ਕਰਤੀਆਂ ਮੁੰਡਾ ਤੇਰਾ ਕਮਾਉਣ ਡਿਆ ਮੈਂ ਕਮਾਉਣ ਡਿਆ ਕੋਈ ਗੱਲ ਨਹੀਂ ਪਰ ਤੁਸੀਂ ਜਿਹੜੀ ਗੱਲ ਨਹੀਂ ਦੱਸੀ ਆਣ ਕੇ ਜੋਦੇ ਵੱਲੋਂ ਹਾਂ ਵੀ ਉਹਨੇ ਫੜਿਆ ਜਾਣਾ ਵਾ ਉਹ ਟੈਨਸ਼ਨ ਲੈ ਕੇ ਬੈ ਗਈ ਆ ਹੁਣ ਮੈਨੂੰ ਓਹੋ ਤੂੰ ਉਹਦੇ ਕੰਚ ਵਾਲਾ ਪਾਤਨ ਗੁਰਪ੍ਰੀਤ ਦੇ ਚ ਮੈਂ ਆਖਿਆ ਕਈ ਵਾਰ ਨਾ ਸਮਝਾਇਆ ਬੰਦਾ ਸਮਝ ਜਾਂਦਾ ਹੁੰਦਾ ਵਾ ਜੇ ਮਤ ਨਾ ਟਿਕਾਣੇ ਹੋਵੇ ਨਾ ਆਂਜਣ ਦੇ ਕੰਧ ਨੂੰ ਪੁੱਛ ਲਈਦਾ ਤੇ ਗੋਪੀ ਤੇ ਫੇਰ ਵੀ ਪੜ੍ਹੀ ਲਿਖੀ ਅਕਲ ਵਾਲੀ ਆ ਜੇ ਉਹ ਸਮਝਾਉਗੀ ਤੇ ਖਰਿਆ ਸੁਧਰੀ ਜਾਊਗਾ ਨਾ ਗਾੜੀ ਲਾਊ ਲੋਕਾਂ ਕੋ ਪੈਸੇ ਉਹ ਦਵਿੰਦਰ ਉਹ ਜਿਹੜੇ ਮੁੱਢਾ ਤੋਂ ਵਿਗੜੇ ਹੋ ਗਏ ਸਜ਼ਰਦੇ ਨਹੀਂ ਐਡੀ ਵੀ ਕੋਈ ਗੱਲ ਨਹੀਂ ਆ ਜਦੋਂ ਪਤਾ ਲੱਗੇ ਨਾ ਕਿ ਗਾੜੀ ਖੂ ਆ ਅਸੀਂ ਡੁੱਬ ਜਾਾਂਗੇ ਜਾਂ ਗਾੜੀ ਸੱਪ ਦੀ ਰੋਡ 'ਚ ਹੱਥ ਪਾਵਾਂਗੇ ਸਾਨੂੰ ਡੰਗ ਵੱਜੂਗਾ ਬੰਦਾ ਡਰ ਵੀ ਜਾਂਦਾ ਵਾ ਕਈ ਵਾਰ ਮੈਂ ਤਾਂ ਆ ਹੀ ਫੋਨ ਕੀਤਾ ਮੈਂ ਆ ਸਮਝਾ ਥੋੜਾ ਬੋਧਾ ਖਰਿਆ ਤੇਰੇ ਆਖੇ ਲੱਗੀ ਜਾਵੇ ਸਮਝਾਉਣ ਨੂੰ ਤੇ ਚਲੋ ਅਸੀਂ ਵੀ ਕਹਿ ਸਕਦੇ ਆ ਪਰ ਇਹ ਆ ਵੀ ਉਹ ਬੰਦੇ ਨੇ ਤੇ ਮੇਰੇ ਨਾਲ ਹਾਥੀ ਨਹੀਂ ਮੜਿਆ ਗਾਂ ਹੋ ਗਏ ਉਹਨੇ ਮੁੜ ਕੇ ਮੈਨੂੰ ਕਹਿਣਾ ਵਾ ਵੀ ਤੂੰ ਕੌਣ ਹੋ ਨਾ ਸਮਝਾਉਣ ਵਾਲਾ ਇਹ ਵੀ ਗੱਲ ਨਾ ਕਿਤੇ ਮੈਂ ਖੈ ਕਹਦੇ ਮੈਨੂੰ ਆਹੋ ਜਾਵਾਂ ਕਿਉਂ ਮਮਾ ਆ ਕੇ ਤੇ ਆਵਾਂਗੇ ਕੁੰਬਟ ਪਾ ਕੇ ਗੱਲ ਤੁਹਾਡੀ ਇਹ ਵੀ ਸੱਚੀ ਆ ਆਹੋ ਗੱਲ ਆ ਨਾ ਹਾਂ ਵੀ ਆਹੋ ਵੀ ਕਹਿਦਾ ਹਾ ਹੁਣ ਮੈਨੂੰ ਤੇ ਉਹੋ ਗੱਲ ਆ ਕਿ ਮੰਨੇ ਦੀ ਗੱਲ ਰੜਕਦੀਆਂ ਉਹ ਤੈਨੂੰ ਮੈਂ ਆਣ ਕੇ ਦੱਸਦੀ ਆ ਤੂੰ ਚੁੱਕ ਕੇ ਫੋਨ ਨੂੰ ਲਾ ਮੈਂ ਨਹੀਂ ਨਾ ਮੰਨੇ ਦਾ ਨਾਮ ਲਿਆ ਆਂਦੀ ਕਿੰਨੇ ਦੱਸਿਆ ਮੈਂ ਕਿਹਨੇ ਦੱਸਿਆ ਬਾਹਰ ਉਹ ਹੀ ਮੈਂ ਕਹ ਰਿਹਾ ਨਾ ਦੱਸ ਨਾ ਦਮੀ ਨਹੀਂ ਮੈਂ ਨਹੀਂ ਨਾ ਲਿਆ ਤੇ ਪਰ ਇਹ ਆ ਨਾ ਵੀ ਅਹੀਂ ਫਿਰ ਓਖੇ ਤੇ ਹੋਣਾ ਹੀ ਹੋਣਾ ਨਾ ਜੇ ਸਾਡਾ ਭੈਣ ਭਰਾ ਦੁਖੀ ਹੋਊਗਾ ਤਦ ਇਹ ਤੇ ਹੁਣ ਉਹਨੂੰ ਸੋਚਣਾ ਚਾਹੀਦਾ ਨਾ ਕੋਈ ਬੰਦਾ ਹੁੰਦਾ ਵਾ ਪੈਸੇ ਕਿਹ ਕੋਈ ਕੋਲ ਨੇ ਲੋਕਾਂ ਕੋਲ ਉਹੋ ਗੱਲ ਵੀ ਰਾਸ਼ਨ ਜੋਗੇ ਪੈਸੇ ਨਹੀਂ ਕਿਤੇ ਇਹ ਕੰਮ ਕਰਾਉਣ ਵਾਸਤੇ ਪੈਸੇ ਹੈਗੇ ਲੋਕਾਂ ਕੋਲ ਪਰ ਉਹ ਆਂਦੀ ਤੂੰ ਨਾ ਟੈਨਸ਼ਨ ਲੈ ਪੈਲ ਨੂੰ ਗੋਪੀ ਨੂੰ ਪਤਾ ਹੋਊਗਾ ਟੈਨਸ਼ਨ ਨਹੀਂ ਆਂਦੀ ਆ ਜੇ ਅਸੀਂ ਮਾੜਾ ਕਰਮ ਕਰਾਂਗੇ ਤਾਂ ਅਸੀਂ ਭੁਗਤਾਂਗੇ ਜਿਹੜਾ ਕਰੂਗਾ ਉਹ ਭੁਗਤੂਗਾ ਐਦਾਂ ਨਹੀਂ ਹੁਣ ਮੈਨੂੰ ਪਤਾ ਵੀ ਗੋਪੀ ਨੂੰ ਪਤਾ ਵਾ ਕਿ ਨਹੀਂ ਪਤਾ ਉਹਨੂੰ ਕਹਿਣਾ ਇਹ ਭੈਣੇ ਹਮੇਸ਼ਾ ਨੀਵਾ ਹੀ ਬਣ ਕੇ ਰਹੀ ਤਾਂ ਹਾਂ ਦਾ ਗੁਰੂ ਦਾ ਸ਼ੁਕਰਾਨਾ ਕਰੀ ਜਾਈਦਾ ਵਾ ਤੇ ਫੇਰ ਹੀ ਮਾਲਕ ਪੂਰੀਆਂ ਪਾਉਂਦਾ ਅਸੀਂ ਵੀ ਇਹ ਹਿੰਨਾ ਮਾਲਕ ਦੇ ਅੱਗੇ ਨੀਵਾ ਹੀ ਹੋ ਕੇ ਰਹੇ ਆ ਸਾਰੇ ਤੇ ਭੈਣ ਭਰਾਵਾਂ ਨੇ ਨੀਵਾ ਹੀ ਸਾਨੂੰ ਵਿਖਾ ਲਿਆ ਤੇ ਰਹੀ ਵੀ ਅਸੀਂ ਨੀਵਈ ਆ ਹਾਂ ਤੇ ਚੁੱਕਿਆ ਮਾਰਾ ਇੰਨੇ ਹੀ ਆ ਆ ਗਈ ਆਦਮੀ ਬੜੇ ਚਿਰਦਾ ਗਿਆ ਮੈਂ ਤੇ ਉਥੇ ਰੁਕ ਗਿਆ ਜੀ ਤੂੰ ਪਤਾ ਨਹੀਂ ਕਿਹਦੇ ਨਾਲ ਗੱਲਾਂ ਕਰਨ ਈ ਕੱਲੀ ਲੱਗੀ ਗੱਲਾਂ ਮੈਂ ਕਿਹਦੇ ਨਾਲ ਕਰਨੀਆਂ ਸੀ ਮੇਰੇ ਭੈਣ ਦਾ ਫੋਨ ਆਇਆ ਸੀਗਾ ਅੱਛਾ ਮੈਨੂੰ ਲਾਤੀ ਨਹੀਂ ਲੁੱਤੀ ਕੋਈ ਉਹਨੇ ਉਹਨੇ ਲੁੱਤੀ ਕਰ ਤੋਂ ਰੋਣੀ ਸੀ ਗੱਲਾਂ ਜੀ ਕੱਲੀ ਕਰਨ ਈ ਬੜੀ ਹੌਲੀ ਹੌਲੀ ਕਰਨ ਈ ਆਹ ਹੋ ਗਿਆ ਇਹ ਹੋ ਗਿਆ ਉਹ ਹੋ ਗਿਆ ਤੇ ਹੁਣ ਮੇਰੇ ਗੱਲਾਂ ਕਰਨ ਤੇ ਵੀ ਰੋਕ ਲੱਗੀ ਆ ਮੈਂ ਗੱਲਾਂ ਵੀ ਨਹੀਂ ਕਰਨੀ ਆ ਮੈਂ ਬੰਦ ਕੋਈ ਲਾ ਕੇ ਬੈਠਾ ਫੇਰ ਕਰ ਲੇ ਤੇ ਕੱਲ ਨੂੰ ਗੱਲਾਂ ਕਰਨ ਦੀ ਲੋੜ ਹੈ ਇੱਥੇ بڑے ਮੈਂਬਰ ਆ ਜਿਨ੍ਹਾਂ ਨਾਲ ਗੱਲਾਂ ਕਰਨੀਆਂ ਤੁਹਾਡੇ ਨਾਲ ਜਦੋਂ ਮੈਂ ਗੱਲ ਕਰਨ ਲੱਗਦੀ ਆ ਤੁਸੀਂ ਉਸੇ ਵੇਲੇ ਲੜ ਪੈਂਦੇ ਆ ਤੇ ਮੈਂ ਗੱਲ ਕਰਨੀ ਵੀ ਕਿਵੇਂ ਨਾ ਸਮਰੀਤ ਆਪ ਗੁਰਵਤ ਨਾ ਉਹਨਾਂ ਨੇ ਖੇਡਿਆ ਕਰ ਉਹਨਾਂ ਨੂੰ ਖੜਾਇਆ ਕਰ ਪੜਾਇਆ ਕਰ ਰੋਟੀ ਪਾਣੀ ਖਵਾਇਆ ਕਰ ਤੇ ਸਾਰਾ ਦਿਨ ਮੈਂ ਉਹਨਾਂ ਨੇ ਲਗਦੀ ਆ ਤੇ ਜੇ ਮੈਂ ਇੱਥੇ ਕੱਲੀ ਹੋ ਕੇ ਬੈੜ ਗਈ ਆ ਤਾਂ ਤਾਂ ਕੀ ਹੋਇਆ ਮੈਂ ਬੈਠਾ ਤੋਂ ਨਹੀਂ ਕਿਹਾ ਮੈਂ ਗੱਲਾਂ ਤੋਂ ਕਿਹਾ ਸਮਰੀਤ ਤਾਂ ਸੌਂ ਗਈ ਹੀਗੀ ਹਾਂ ਉਹਨੂੰ ਦਵਾਈ ਦਿੱਤੀ ਸੀ ਤੇ ਉਹ ਸੌਂ ਗਈ ਤੇ ਗੁਰੂਵਰ ਕਿੱਥੇ ਹੈ ਗੁਰੂਵਰ ਉਹ ਜੀਵਨ ਨਗਰ ਗਿਆ ਵਾ ਉਹ ਲੈ ਗਿਆ ਉਹ ਲੈ ਗਿਆ ਹੂੰ ਗੁਰਦਵਾਰ ਗਿਆ ਨਾ ਆਹੋ ਗੁਰਦਵਾਰੇ ਜਾਂਦੇ ਉਹਨਾਂ ਨਾਲ ਚੱਲ ਜਾਂਦਾ ਵਾ ਬੇਸ਼ੱਕ ਉਹ ਲੈ ਕੇ ਚੱਲ ਵਧੀਆ ਵਾ ਰੱਬ ਵਾਲੇ ਪਾਸੇ ਲੱਗਾ ਵਾ ਨਹੀਂ ਨਹੀਂ ਵਧੀਆ ਵਧੀਆ ਵਸਾ ਨਹੀਂ ਹੁੰਦਾ ਗੁਰਦਵਾਰੇ ਦਾ ਹਾਂ ਹੂੰ ਤੋਂ ਲੱਗਣ ਲੱਗੂਗੀ ਤਾਂ ਫੇਰ ਹੀ ਆ ਨਾ ਬਿਲਕੁਲ ਇਹ ਗੱਲ ਸਹੀ ਹੈ ਇਹ ਸਹੀ ਰਸਤੇ ਤੇ ਚੱਲੂਗਾ ਮਹਾਰਾ ਜੀ ਇਹ ਸਹੀ ਰਸਤੇ ਤੇ ਤੁਰਨ ਵਾਲਾ ਆਹੋ ਤੇ ਉਹੀ ਕਰਨ ਵਾਲਾ ਹੁਣ ਸਭ ਕੁਝ ਜੇ ਸਾਨੂੰ ਦਿੱਤਾ ਪ੍ਰਮਾਤਮਾ ਨੇ ਵਾਹਿਗੁਰੂ ਨੇ ਦਿੱਤਾ ਵੇ ਨਿਆਰੇ ਲਾੜੇ ਦਿੱਤਾ ਤਾਂ ਵੈਗੁਰ ਨੇ ਆ ਹਾਂ ਤੇ ਪਰ ਅਹੀ ਵੈਗੁਰ ਦੀ ਦਿੱਤੇ ਤੇ ਸਬਰ ਨਹੀਂ ਨਾ ਕਰਦੇ ਅਸੀਂ ਗਾਂ ਨੂੰ ਹੱਥ ਪਾਉਂਦੇ ਆ ਇਹ ਸਾਡੇ ਕਰਮਾਂ ਦਾ ਫਲ ਨੇ ਅਸੀਂ ਪਹਿਲੇ ਕਰਮਾਂ ਦੇ ਕੋਈ ਚੰਗੇ ਕਰਮ ਕੀਤੇ ਤੇ ਵੇਹ ਲਹਿਰਾਂ ਬਹਿਰਾ ਪਰਵਾਈシャ ਪਰਵਾਈシャ ਹੋ ਰਹੀ ਆ ਮਾਇਆ ਅੰਬੀ ਆ ਆਏ ਨਿਆਰੇ ਬੱਚੇ ਸਰ ਪਿਛਲੇ ਤਾਂ ਚੰਗੇ ਕਰਮ ਕੀਤੇ ਹੋਣਗੇ ਨਾ ਤੇ ਹੁਣ ਲਹਿਰਾਂ ਬਹਿਰਾ ਵਾ ਤੇ ਹੁਣ ਅੱਗੇ ਜਿਹੜੇ ਚੰਗੇ ਮਾੜੇ ਕਰਮ ਕਰਨਦੇ ਤੇ ਉਹ ਮਾੜੇ ਕਰਮ ਕਿਵੇਂ ਕਰਤੇ ਮੈਂ ਕਿਸੇ ਦਾ ਕਤਲ ਕਰਤਾ ਕਿਸ ਨੂੰ ਲੁੱਟ ਲਿਆ ਮੈਂ ਪਰ ਕਿਹ ਹੈ ਗਰੀਬ ਦਾ ਹੱਕ ਤੇ ਮਾਰ ਨਹੀਂ ਦੇਵਾਂ ਨਾ ਇਹ ਤਾਂ ਹੱਕਾ ਦਾ ਕਹਾਕ ਮਾਰਿਆ ਮੈਂ ਜਿਹੜੇ ਤੁਸੀਂ ਰਿਸ਼ਵਤ ਦੇ ਪੈਸੇ ਲੈ ਲੈਂਦੇ ਆ ਗਰੀਬ ਪਤਾ ਨਹੀਂ ਕਿਦਾਂ ਦਿੰਦਾ ਹੋਊਗਾ ਚਲ ਜਿਹੜੇ ਅਮੀਰ ਤੋਂ ਲੈ ਲੈਂਦੇ ਹੋਗੇ ਉਹਨਾਂ ਤੋਂ ਕੋਈ ਫਰਕ ਨਹੀਂ ਪੈਂਦਾ ਇਹ ਤੈਨੂੰ ਬਾਰ ਬਾਰ ਇਹਨੂੰ ਰਿਸ਼ਵਤ ਥੋੜੀ ਕਹਿੰਦੇ ਆ ਇਹ ਦੇਖੋ ਦਵਾ ਆਈ ਚਲਾਈ ਆ ਜੀ ਇੱਥੋਂ ਮੈਂ ਕੇਕੋ ਫੜ ਲੇ ਮੈਂ ਗਾੜੀ ਦੇ ਦਿੱਤੇ ਉਹਨੇ ਗਾੜੀ ਦੇ ਦਿੱਤੇ ਉਹਨੇ ਗਾੜੀ ਦੇ ਦਿੱਤੇ ਇਹ ਇਦਾਂ ਚੱਲਦੇ ਐਨ ਮਾਇਕ ਇਹ ਤਾਂ ਮਾਨੂੰ ਇੱਕ ਜਿਹੜੀ ਜੀ ਮੈਂ ਲੈ ਆ ਬਸ ਇਹ ਤਾਂ ਮੱਤ ਤੇ ਪੜਦਾ ਪੈਣ ਵਾਲੀ ਗੱਲ ਵਾ ਚਾਗਦੀ ਕਿ ਮਾੜੇ ਕਰਮਾਂ ਨੂੰ ਹੀ ਚੰਗੇ ਕਰਮ ਸਮਝਣਾ ਤੂੰ ਵੀ ਨਾ ਕਮਾਲ ਹੀ ਕਰਦੀ ਏਸੇ ਕਰਕੇ ਹੁਣ ਤੂੰ ਕਹਿੰਦੀ ਨਾ ਤੂੰ ਕੱਲੀ ਕਲਾਂ ਗਾਂਡੀ ਮੈਂ ਕਿਤੇ ਨਾ ਕਰਾਂ ਮੇ ਲਾ ਕੇ ਕੋਈ ਨਹੀਂ ਬੈਂਦਾ ਜਦੋਂ ਤੇਰੇ ਲਾਗੇ ਬੈਈਦਾ ਤੇ ਤੂੰ ਤਾਂ ਪਰਵਚਨ ਸੁਣ ਲੈਂਦੀ ਏ ਕੋਈ ਇਹ ਪੁੱਛਿਆ ਕਰ ਪੁੱਛਿਆ ਕਰ ਪਰਵਾਇਸ਼ ਆ ਕਿ ਆਪਣੇ ਘਰਵਾਲੇ ਦਾ ਖਿਆਲ ਰੱਖਿਆ ਕਰ ਕੋ ਖਵਾਇਆ ਕਰ ਪਿਆਇਆ ਕਰ ਤੂੰ ਤੇ ਹੈ ਵੀ ਚ ਸਭ ਕੁਝ ਬੰਦਦਾ ਹੀ ਹੈ ਘਰ ਚ ਕਿਹੜਾ ਨਹੀਂ ਬੰਦਦਾ ਹੈਗਾ ਪਰ ਜਿਹੜੀ ਆ ਦਿਮਾਗੀ ਟੈਨਸ਼ਨ ਆ ਇਹ ਥੋੜੀ ਦੂਰ ਹੁੰਦੀ ਆ ਮੈਨੂੰ ਤੇ ਐਸੀ ਟੈਨਸ਼ਨ ਲੱਗੀ ਰਹਿੰਦੀ ਆ ਕਿ ਪਤਾ ਨਹੀਂ ਕਿਹੜੇ ਵੇਲੇ ਸਾਡੇ ਤੇ ਮੁਸੀਬਤ ਆ ਜਾਣੀ ਆ ਇੱਕ ਗੱਲ ਹੋਰ ਸੁਣ। ਇਹਦੀਆਂ ਟੈਨਸ਼ਨਾਂ ਲਿਆ ਕਰ। ਕਿਤੇ ਬਿਮਾਰ ਪੈ ਜੇਂਗੀ। ਤੇ ਬਿਮਾਰ ਤੇ ਪੈਣਾ ਹੀ ਆ ਜਦੋਂ ਰਿਸ਼ਵਤ ਦਾ ਪ੍ਰਾਹਾਰ ਆਉਣਾ। ਤੂੰ ਤੇ ਇਹ ਵੀ ਪਤਾ ਨਹੀਂ ਕਿਹੜੀ ਸੋਚ ਸੁੱਚੀ ਜਾਂਦੀ ਮੈਨੂੰ ਆਉਂ ਨਹੀਂ ਸਮਝ ਆਉਂਦੀ। ਸਾਰਾ ਕਸੂਤਰੀ ਪੈਂਦਾ ਵਾ। ਹੁਣ ਜਿਵੇਂ ਪੈਂਦਾ ਕੀ ਕਸੂਰ ਹੋ ਗਿਆ? ਤੈਨੂੰ ਫੋਨ ਆਇਆ। ਕੋਈ ਦੱਸਿਆ ਹੁਣਾਂ ਉਹਨੇ। ਕੱਲ੍ਹ ਕਰਤੀ ਹੋਣੀ ਕੋਈ। ਮੈਂ ਸੱਚੀ ਗੱਲ ਦੱਸਾਂ। ਵੀ ਹਾਂ ਮੈਨੂੰ ਦੱਸਿਆ ਵਾ। ਉਹਨਾਂ ਨੂੰ ਕਿਤੇ ਪਤਾ ਲੱਗਾ ਵਾ ਕਿ ਤੁਸੀਂ ਰਿਸ਼ਵਤ ਲੈਣੀ ਆ। ਉਨੇ ਬਣਾ ਕੇ ਦੱਤੀ ਹੋ ਗੱਲ। ਉਹਨੇ ਮੈਨੂੰ ਸਿਰਫ ਪੁੱਛਿਆ ਹੈਗਾ। ਉਹਦੇ ਪਿੰਡੋਂ ਮੁੰਡਾ ਆਉਂਦਾ ਮੱਨਾ ਭਲਵਾਨ ਜਿਹਦਾ ਉਧਰ ਨਹੀਂ ਆਇਆ ਤੈਨੂੰ ਅੱਛਾ ਜਿਹਾ ਕੰਮ ਕਰਾਉਣਾ ਉਹਨੇ ਆਪਣੀ ਭੈਲੀ ਦਾ। ਹਾਂ ਹੋ। ਪਰ ਉਹ ਬੰਦਾ ਤੇ ਗੱਲ ਕਰਨੀ ਚਾਹੁੰਦਾ ਉਹਦੇ ਨਾਲ। ਨਹੀਂ ਇਹ ਨਹੀਂ ਉਹਨੇ ਮੈਨੂੰ ਕਿਹਾ ਵੀ ਕਿੰਨੇ ਦੱਸਿਆ ਵਾ। ਹੂੰ। ਕਿਵੇਂ ਤੇਰੇ ਭਾਜੀ ਨੂੰ ਬਾਹਰੋਂ ਪਤਾ ਲੱਗਾ ਵਾ? ਭਾਜੀ ਨੂੰ ਭਾਈ بڑا ਹੈਗਾ ਯੂ ਇੰਟੈਲੀਜੈਂਟ ਹੀ। ਤੇ ਫੜ ਫੜਿਆਂ ਦਾ ਮਿਲ ਚ ਚੱਲ ਜਾਂਦਾ ਮਿਲ ਚੋਂ ਆ ਕੇ ਘਰ ਆ ਜਾਂਦਾ ਉਹਨੂੰ ਬਹੁਤ ਅੱਛਣ ਵਾਲੇ ਗੱਲ। ਜਿੱਦਾਂ ਦਾ ਉਹ ਬੰਦਾ ਵਾਣਾ ਉਹਦੇ ਲੱਗਦੇ ਕੋਈ ਖਲੋਗੇ ਰਾਜੀ ਨਹੀਂ ਉਹਦੀਆਂ ਵਡਿਆਈਆਂ ਭਾਰ ਦੇ ਕਿਹਾ ਮਹਾਰਾਜ ਨੇ ਸਹਿਬਾ ਤੇ ਵਡਿਆਈਆਂ ਜਿਸ ਭਾਵੇਂ ਤੁਸੀਂ ਦੇ ਹੁਣ ਇਹ ਧਰਤੀ ਆ ਇਹਦੇ ਵਿੱਚ ਅਸੀਂ ਹਾਲ ਚਲਾਉਂਦੇ ਵੇ ਇਹਦੀ ਇੱਕ ਪਾੜ ਪਾੜ ਕੇ ਰੱਖ ਦਿੰਦੇ ਆ ਤੇ ਇਹ ਸਾਨੂੰ ਕਿ ਇਹ ਤੇ ਨਿਮਰਤਾ ਵੇ ਕਿੰਨੀ ਆ ਇਹ ਤੇ ਦਾਣੇ ਸੁੱਟਦੇ ਆ ਆਪਾਂ ਤੇ ਸਾਨੂੰ ਫੇਰ ਅੰਨ ਖਾਣ ਨੂੰ ਦੇਣ ਦੀ ਹੈ ਐ ਇੰਨੀ ਨਿਮਰਤਾ ਵਾ ਇਹਦੇ ਵਿੱਚ ਤੇ ਪਾਣੀ ਤੇ ਸਭ ਤੋਂ ਨਿਮਰਤਾ ਜਿਆਦੀ ਆ ਪਾਣੀ ਵੇ ਥੱਲੇ ਧਰਤੀ ਦੇ ਆ ਕਿੰਨਾ ਭਾਰ ਉਹਦੇ ਉੱਤੇ ਪਾਇਆ ਹੈ ਉਨੋਂ ਹੀ ਅਜਾਈ ਵੀ ਕਿੰਨਾ ਗਵਾ ਦਿੰਦੇ ਆ ਉਦਾਂ ਹੀ ਐਵੇਂ ਗੱਡੀਆਂ ਧੋਈ ਜਾਂਦੇ ਉਦਾਂ ਹੀ ਮਈਆਂ ਨਵਾਲੀ ਜਾਂਦੇ ਉਦਾਂ ਹੀ ਪਾਣੀ ਢੋਲੀ ਜਾਂਦੇ ਕੋਈ ਫਾਇਦਾ ਪਰ ਉਹਦੇ 'ਚ ਨਿਮਰਤਾ ਵੇਖ ਅਸੀਂ ਵੇਖ ਟੂਟੀਆਂ ਲਾ ਕੇ ਪੈਪ ਲਾ ਕੇ ਉੱਤੇ ਟੈਂਕੀ ਟੰਗੀ ਦੀ ਉੱਤੇ ਲੈ ਜਾਂਦੇ ਆ ਉਹਦੇ 'ਚ ਵੇਖ ਨਿਮਰਤਾ ਫੇਰ ਵੇਖ ਕਿੰਨੀ ਆ ਜੇ ਟੂਟੀਆਂ ਸਾਡੇ ਪਾਣੀ ਫੇਰ ਨੀ ਥੱਲੇ ਨੀਵਾਂ ਨੂੰ ਹੀ ਆਉਂਦਾ ਕੀ ਕਹਿੰਦੇ ਨੇ ਫਰ ਨੀਵੇਂ ਆ ਰੁੱਖਾਂ ਨੂੰ ਲੱਗਦੇ ਉਹ ਸਿਮਲਾ ਤੋਂ ਮਾੜ ਨਾ ਗਰੀ ਇਹ ਆ ਵੀ ਮਾਰਨੀ ਦਾ ਕਿਸੇ ਚੀਜ਼ ਦਾ ਹੋਣਾ ਚਾਹੀਦਾ ਬੰਦੇ ਨੂੰ। ਇਹ ਆ ਵੀ ਇਹ ਗੱਲਾਂ ਨਾ ਸਹਿਮਤ ਵਾਂ। ਇਹ ਆ ਵੀ ਉਹਨੂੰ ਜੋਦੇ ਨੂੰ ਵੀ ਗੁਰਪ੍ਰੀ ਦੇ ਇਦਾਂ ਸਮਝਾਵੇ ਕਿ ਜੇ ਤੈਨੂੰ ਮਾਰਕ ਨੇ ਰੋਜੀ ਰੋਟੀ ਤੇ ਲਾਇਆ ਤੇ ਮਾਰਨਾ ਕਰ ਤੇ ਰਿਸ਼ਤਤ ਨਾ ਕਿਸੇ ਕੋਲ ਹੈ ਆਪਣੇ ਹੱਕ ਦੀ ਕਮਾਈ ਦੇ ਉੱਤੇ ਹੀ ਸਬਰ ਰੱਖ। ਤੇ ਮੇਰੀ ਸੁਣੋ ਆ ਗੱਲ। ਚੱਲ ਆ ਆਂਦੇ ਨਾ ਕੀ ਉਹ ਸਬਕ ਬਣਾ ਦਊਗਾ ਤੇ ਘਰ ਨੂੰ ਨਾ ਆਉਣ ਦਊਗਾ। ਆਪਾਂ ਚੱਲ ਗਏ ਆ ਭਲਾ। ਗੱਲ ਕਰਕੇ ਵੇਖ ਲੈਣੇ ਆ। ਦੰਦਰ ਇਹਾਨੂੰ ਬਾਹਰੋਂ ਖਬਰ ਮਿਲੀ ਆ ਕਈ ਗੱਲਾਂ ਹੁੰਦੀਆਂ ਗੱਲਾਂ 'ਚ ਗੱਲ ਪਾ ਕੇ ਬੰਦਾ ਘਰ ਹੀ ਲੈਂਦਾ ਵਾ ਗੱਲ ਚੱਲ ਕੋਈ ਨਹੀਂ ਵੇਖਾਂਗੇ ਕੱਢਾਂਗੇ ਟਾਈਮ ਪਹਿਲਾਂ ਤਾਂ ਮੈਂ ਤੇ ਪਰਖ ਤੇ ਉਤਰਾਂ ਵੇਹੇ ਬਣਦਾ ਵਾ ਸਾਡਾ ਹੀ ਅਸੀਂ ਵੱਡੇ ਆ ਤੇ ਇਹ ਆਪ ਨੂੰ ਸਮਝਾਉਣ ਦਾ ਫਰਜ਼ ਬਣਦਾ ਵੀ ਇਹ ਕੰਮ ਨਹੀਂ ਕਰੀਦੇ ਆਹੋ ਇਹੋ ਜਿਹਾ ਕੰਮ ਨਾ ਕਰ ਤੇ ਦੇਖੋ ਸਭ ਤੋਂ ਪਹਿਲੀ ਬੰਨਾ ਵੀ ਤੇਰ ਕੋ ਹੈਗਾ ਮਾਲਕ ਨੇ ਤੈਨੂੰ ਜੀਵ ਵੀ ਦਿੱਤੇ ਆ ਰੋਜੀ ਰੋਟੀ ਵੀ ਤੇਰੀ ਸੋਹਣੀ ਲਾਈ ਆ ਸੁਣੋ ਨਾ ਗੱਲ ਪਹਿਲਾਂ ਤਾਂ ਮੈਂ ਫੋਨ ਕੀਤਾ ਨਾ ਗੋਪੀ ਨੂੰ ਫਲਾ ਪੁੱਛਦੀ ਐ ਨੂੰ ਦੱਸਦੀ ਐ ਕੀ ਜਾਂਦਾ ਗਾੜੀਓ ਜਿਹੜੇ ਹਿਸਾਬ ਨਾਲ ਦਸੂਗੀ ਉਹ ਹਿਸਾਬ ਨਾਲ ਜੇ ਸਾਡਾ ਰੋਕ ਹੋਊਗਾ ਤਾਂ ਫਿਰ ਅਸੀਂ ਚਲੇ ਵੀ ਜਾਵਾਂਗੇ ਸਾਨੂੰ ਕੀ ਆ ਆ ਚੱਲ ਕੋਈ ਨਹੀਂ ਹੁਣ ਉੰਦ ਦੀ ਗੱਲਾਂ ਨਾ ਕਰ ਮੈਂ ਹੁਣ ਇੱਕ ਮਨਚ ਆਪਣੇ ਸੋਚਿਆ ਮੈਂ ਵੀ ਹੁਣ ਜਦੋਂ ਉਹਦੇ ਦੀ ਆਊਗੀ ਨਾ ਤਨਖਾਹ ਹਾਂ ਤੇ ਇੱਕ ਸੋਫਾ ਲਿਆਉਣਾ ਤੇ ਕੋਈ ਨਾ ਕੋਈ ਭੈਣ ਭਰਾ ਆ ਜਾਂਦਾ ਬਹਿਣ ਵਾਸਤੇ ਸਾਡੇ ਘਰ ਕੋਲਦੀ ਐ ਨਾ ਕਿ ਇੱਕ ਮੰਜੇ ਦੇ ਉਹ ਚ ਚੜ ਚੜ ਕੇ ਬਹਿ ਜਾਈਦਾ ਸੋਫਾ ਲੈ ਲਈ ਇੱਕ ਆਪਣੇ ਕੱਪੜੇ ਕਪੜੇ ਰੱਖਣੂ ਅਲਮਾਰੀ ਲੈ ਲਈ ਸੋਹਣੀ ਚੱਲ ਮੇਰੀ ਗੱਲ ਸੁਣੋ ਸਭ ਕੁਝ ਹੋ ਜਾਣਾ ਵਾ ਨਹੀਂ ਨਹੀਂ ਸਹੀ ਸਹੀ ਕਾਰ ਬਣ ਜੂਗਾ ਨਾ ਫੇ ਚੰਗਾ ਹੋ ਜਾਣਾ ਜਦੋਂ ਚੋਂਦੇ ਸਾਰੀਆਂ ਚੀਜ਼ਾਂ ਖਰਾਬ ਹੋ ਜਾਂਦੀਆਂ ਵਾ ਪਲਾਸਟਿਕ ਦੀਆਂ ਕੁਰਸੀਆਂ ਲੈ ਆਵਾਂਗੇ ਪੰਜ ਚਾਰ ਕੋਈ ਗੱਲ ਨਹੀਂ ਅਜੇ ਕਿੰਨੇ ਆਉਣਾ ਵਾ ਉਹਦੇ ਵਿਆਹਾਂਗੇ ਤਾਂ ਰਿਸ਼ਤੇਦਾਰ ਆਉਣੇ ਫੇਰ ਕੋਈ ਟੈਂਸ਼ਨ ਨਾ ਨਾ ਉਹ ਭੋਲੇ ਭੋਲੇ ਇਹ ਸੋਫੇ ਬਈ ਦਾ ਥਾਂ ਹੀ ਖੁੱਬਦੇ ਚਾਹੀਦਾ ਬੜੇ ਮਜ਼ਾਜਾ ਆਉਂਦਾ ਇਤਰਾ ਬੈਠਦਾ ਉਹ ਤੇ ਮੇਰਾ ਤਾਂ ਇਹ ਵੀ ਆਪਣੇ ਘਰ ਲਿਆਈਏ ਕੋਈ ਨਹੀਂ ਜੀ ਤੇ ਸਾਰੀਆਂ ਚੀਜ਼ਾਂ ਨੂੰ ਬੜਾ ਕਰਦਾ ਵਾ ਕੋਈ ਗੱਲ ਨਹੀਂ ਰੱਬ ਦੇ ਰੰਗ ਵਾ ਜੋ ਇਹਨੇ ਕਰਨਾ ਚੰਗਾ ਹੀ ਕਰਨਾ ਹੌਲੀ ਹੌਲੀ ਸਭ ਕੁਝ ਆ ਜਾਣਾ ਵਾ ਸਹਜ ਪਕੇ ਸੋ ਮਿੱਠਾ ਹੋਏ ਚਲ ਇਦਾਂ ਕਰਾਂਗੇ ਅਲਮਾਰੀ ਇੱਕ ਲੈ ਆਵਾਂਗੇ ਅੱਜ ਕੀ ਗੱਲ ਆਹ ਟੇਬਲਾਂ ਤੇ ਤੁਸੀਂ ਉਦਾਂ ਹੀ ਲੀੜੇ ਸੁੱਟੇ ਜਾਵੇ ਦੰਦੇ ਲੱਗੇ ਆ ਤੇ ਇਹ ਆ ਵੀ ਜੋੜ ਜੋੜ ਕੇ ਅਲਮਾਰੀ ਦੇ ਵਿੱਚ ਰੱਖੇ ਉਹਨਾਂਗੇ ਸੋਹਣੇ ਲੱਗਦੇ ਆ ਨਾ ਮੰਗੇ ਉਹਨਾਂ ਕੋਲ ਸਲਾਈ ਪੈਗਾ ਬੰਦਾ ਡਾ ਨਹੀਂ ਇਹ ਤਾਂ ਸੱਚ ਆਣਾ ਕਿ ਤੇ ਵੀ ਲੈਨੇ ਆ ਰਿਸ਼ਵਤ ਮੈਂ ਰਿਸ਼ਵਤ ਥੋੜੀ ਦਿੱਤਾ ਮੈਂ ਤਾਂ ਆਪਣਾ ਹੱਕ ਦੀ ਕਮਾਈ ਔ ਮਿਹਨਤ ਬਾਓ ਕਿਸੇ ਦਾ ਕੰਮ ਕਰਾ ਕੇ ਤੇ ਇਹ ਤਾਂ ਇਹ ਤਾਂ ਤੇਥੋਂ ਸੁਣਿਆ ਵੀ ਰਿਸ਼ਵਤ ਹੋਆ ਰਿਸ਼ਵਤ ਥੋੜੀ ਹੁੰਦੀ ਤੇ ਕੱਲ ਨੂੰ ਫੜੇ ਫੜੇ ਗਿਆ ਤੇ ਕੀ ਹਾਲ ਹੋਣਾ ਸਾਡਾ ਇਹੋ ਹੀ ਫੜੀ ਜਾਵਾਂਗੇ ਕੌਣ ਕੋਈ ਲੋਕਾਂ ਤੇ ਆਪਣੀਆਂ ਮਜਬੂਰੀਆਂ ਉਹਨਾਂ ਨੇ ਕੰਮ ਕਰਾਉਣੇ ਆ ਉਹ ਉਹ ਕਿੱਦਾਂ ਫੜਾਉਣਗੇ ਹਨ ਗੱਡੀ ਕੰਮ ਹੋ ਗਏ ਫੇਰ ਫੇਰ ਚੱਲ ਕੇ ਕੰਮ ਉਹਨਾਂ ਦੇ ਆਖੇ ਹੀ ਨਹੀਂ ਲੱਗਦੇ ਹੈਗੇ ਬੰਦਾ ਕਰੇ ਵੀ ਤੇ ਕੀ ਕਰੇ ਬਸ ਬਾਹਰ ਨਿਕਲਣਾ ਔਖਾ ਹੋ ਗਿਆ ਵਾ ਟੌਰ ਨਾ ਤਰੇ ਕਰ ਟੌਰ ਨਾ ਕੀ ਤੋਂ ਨਾ ਵਾ ਕੰਨ ਹੜੇ ਨਿਆਣੇ ਤੁਰੇ ਜਾਂਦੇ ਹੋਣਗੇ ਤੇ ਇਹੀ ਕਹਿਣਾ ਨਾ ਆਹ ਵਾਰੀ ਸ਼ਰਤ ਰਿਸ਼ਵਤ ਕੋਰਪਾ ਪਟਵਾਰੀ ਦਾ ਨਾ ਨਿਆਣਾ ਜਾਂਦੇ ਆ ਬੜੀ ਘਟਿਆ ਸੋਚ ਹੈ ਤੇਰੀ ਇਹ ਵੀ ਤੇਰੀ ਭੈਣ ਲੈ ਸੈਡਾ ਭੈਣ ਨੇ ਨਹੀਂ ਦੱਸਿਆ ਹੈਗਾ ਭੈਣ ਨੇ ਤੇ ਇਹੀ ਕਿਹਾ ਨਾ ਵੀ ਮੈਂ ਬਾਹੀ ਬਾਹਰੋਂ ਸੁਣਿਆ ਆ ਆ ਦੱਸਿਆ ਤੇ ਉਹ ਨਹੀਂ ਨਾ ਤੈਨੂੰ ਤੇ ਚੁੱਕਣਾ ਦਿੱਤੀ ਨਾ ਇਦਾਂ ਕਹਿੰਦੇ ਕਿ ਜੀ ਕਿ ਮੇਜਲਾ ਉਹ ਕਹਦੇ ਮੇਰੇ ਬੱਚਿਆਂ ਨੂੰ ਉਹਨੇ ਬੱਚਿਆਂ ਬਾਰੇ ਨਹੀਂ ਕੁਝ ਕਰਿਆ ਜੇ ਜੇ ਕਹਿੰਦੇ ਮੇਰੇ ਬੱਚਿਆਂ ਨੂੰ ਕੈਨੀ ਗੱਲ ਬੋਦੀ ਨਾ ਉਹ ਜੇ ਕਿ ਪਹਿਲੀ ਕਿ ਦਹਲ ਹੁੰਦਾ ਵਟਾ ਵਿੰਗਿਆ ਹੂੰਗਿਆ ਕਰਕੇ ਤਾਂ ਐਵੇਂ ਕਰ ਦੂੰ ਸਭ ਕੁਝ ਤੂੰ ਕੀ ਕਿਹਾ ਤੇ ਬੱਚਿਆਂ ਜੋ ਮੱਝ ਗਈ ਜੋ ਤੂੰ ਕਿਹਾ ਤੂੰ ਹੀ ਤਾਂ ਉਹਦੇ ਨੂੰ ਕਿੰਨਾ ਮਾੜਾ ਕਹਿੰਨੇ ਮੈਂ ਤਾਂ ਮਾੜਾ ਕਿਹਾ ਨਹੀਂ ਉਹਨੂੰ ਮੈਂ ਤਾਂ ਉਹਨੇ ਉਹਨੇ ਗੱਡੀ ਦੀ ਚਾਬੀ ਮੰਗੀ ਮਾਛੜਾ ਮੈਂ ਗੱਡੀ ਚਲਾਵਾ ਉਹਨੇ ਕਦੀ ਕੱਢੀ ਚਲਾਈ ਤੇ ਮੈਂ ਦਊਂਗਾ ਉਸ ਦਿਨ ਜਿੱਦਾਂ ਉਹ ਨਿਆਣਿਆਂ ਨੂੰ ਸਕੂਲ ਜਾਂਦਾ ਹੈ ਜੀ ਤੇ ਉਸ ਦਿਨ ਉਹ ਗੁਰਵਰ ਨੇ ਕਹਿਤਾ ਹੈ ਉਹਦੇ ਬਾਅਦ ਤਿਆਰ ਹੋ ਗਿਆ ਹੋਊਗਾ ਜਦ ਮੈਂ ਕਿਹਾ ਸੀ ਅਫਸਰ ਬਣ ਬੰਨਾ ਉਹ ਦੋ ਦਿਨ ਕਿੰਨੀਆਂ ਗੱਲਾਂ ਕੀਤੀਆਂ ਉਹਦੇ ਨਾਲ ਇਹ ਉਹਦਾ ਨਾਂ ਨਹੀਂ ਲੈਣਾ ਜੇ ਮੈਂ ਉਹਨੂੰ ਗੱਲਾਂ ਕਰਦਾ ਹੋਣਾ ਤਾਂ ਸਿੱਧਾ ਹੋ ਜਾਊਗਾ ਤੇ ਆਪਦੇ ਬੱਚਿਆਂ ਨੂੰ ਵੀ ਕਰ ਲਿਆ ਕਰੋ ਫਿਰ ਆਪੇ ਮੇਰੇ ਨਿਆਣਿਆਂ ਨੂੰ ਅਫਸਰ ਬਣਾਉਣੇ ਮੈਂ ਗਰੋ ਹੀ ਅਫਸਰ ਬਣਾਣਾ ਸਮਰੀਧੀ ਅਫਸਰ ਬਣਨੀ ਨਹੀਂ ਉਹਨੂੰ ਵੀ ਗੱਲਾਂ ਕਰ ਲਿਆ ਕਰੋ ਨਿਆਣਿਆਂ ਨੂੰ ਉਹ ਵੀ ਸਿੱਧੇ ਹੋ ਜਾਣਗੇ ਫਿਰ ਉਹਨਾਂ ਨੂੰ ਕਿਉਂ ਲਾੜ ਕਰਦੇ ਆ ਤੂੰ ਦੇਖ ਦੀ ਮੇਰੀ ਮੰਝੇ ਦੇ ਪੈਸੇ ਛੱਟ ਲਵਾ ਕੇ ਹੈ ਤੂੰ ਤੂੰ ਉਹਨੂੰ ਤੇਰੀ ਵੀ ਲੱਗਦੀ ਹੈ ਤੇਰੀ ਤੇ ਧੀ ਆ ਤਾਂ ਤੂੰ ਉਹਨੂੰ ਬੋਲੀ ਜਾਨੀ ਮੈਂ ਉਹਨੂੰ ਬੋਲਣ ਨਹੀਂ ਦਈ ਮੈਂ ਤੁਹਾਨੂੰ ਸਮਝਾਉਂਦੀ ਆ ਸਮਝਾਉਂ ਨਹੀਂ ਤੂੰ ਇਹੋ ਜਿਹੇ ਆਪਦੀਆਂ ਗਲਤੀਆਂ ਨਹੀਂ ਤੂੰ ਹੀ ਮੰਨਦੇ ਹੈਗੇ ਤੇ ਦੂਜਿਆਂ ਤੇ ਤੋਪੀ ਜਾਂਦੇ ਆ ਇਹੋ ਜੇ ਪਰਵਾਹ ਨਾ ਕਰਿਆ ਕਰ ਮੇਰੇ ਨਾਲ ਕੋਈ ਗੱਲ ਨਹੀਂ ਮੇਰੀ ਭੈਣ ਦੇ ਵੀ ਦਿਨ ਮੋੜੀ ਆਉਣੇ ਕੋਈ ਗੱਲ ਨਹੀਂ ਆਹ ਤਾਂ ਮੋੜ ਮੁਰਜਣਾ ਮੈਂ ਮੈਂ ਦੁਖੀ ਆ ਉਹਦਾ ਫੇਰ ਤੁਹਾਨੂੰ ਆਪੇ ਉਹ ਗੱਲਾਂ ਕਰਿਆ ਕਰਨਗੇ ਤੇ ਕਰਦੇ ਰਹਿਣਾ ਮੈਨੂੰ ਨਹੀਂ ਕਿਸੇ ਦੀ ਪਰਵਾਹ ਮੈਂ ਕਿਸੇ ਦੀ ਟੈਨਸ਼ਨ ਨਹੀਂ ਲੈਂਦਾ ਤੇਰਾ ਭਾਈਆ ਮੈਂ ਤੈਨੂੰ ਪਹਿਲਾਂ ਵੀ ਦੱਸਿਆ ਹੈ ਇਹ ਜਦੋਂ ਮੇਰਾ ਨਵਾਂ ਨਵਾਂ ਵਿਆਹ ਹੋਇਆ ਹੈ ਨਾ ਇਹਦੀ ਬੜੀ ਚੜਤੀ ਹੈ ਇਹ ਟਿਕਣ ਨਹੀਂ ਦਿੰਦਾ ਕਿਸ ਨੂੰ ਐਡਾ ਕੱਬਾ ਬੰਦਾ ਵਾ ਇਹ ਉਹ ਰਾਬ ਜਿਹੜੀ ਮਾਲਾ ਦਾ ਮਣਕਾ ਹੋਣਾ ਉਹਨੂੰ ਉੱਥੇ ਭਰੋਗ ਰੱਖਦਾ ਉਹ ਤੇ ਸਾਨੂੰ ਕੋਈ ਪੁੱਛ ਜਦੋਂ ਮੇਰਾ ਉਹ ਸਾਨੂੰ ਕੋਈ ਪੁੱਛਦਾ ਸੀ ਉੱਥੇ ਤੇ ਉੱਥੇ ਗੁਰਸ਼ਾਬ ਜੀਜਾ ਜੀ ਗੁਰਸ਼ਾਬ ਜੀ ਗੁਰਸ਼ਾਬ ਜੀ ਤਾਂ ਕੀ ਹੋਇਆ ਹੈ ਇਹ ਨਹੀਂ ਤੂੰ ਹੀ ਹੋਦਗੀਓ ਚੰਗੇ ਇਨਸਾਨ ਤਾਂ ਕਰਕੇ ਤਾਂ ਕਰ ਐਡਾ ਚੰਗਾ ਨਹੀਂ ਹੈਗਾ ਉਹ ਐਡਾ ਚੰਗਾ ਨਹੀਂ ਹੈਗਾ ਉਹ ਮੈਨੂੰ ਪਤਾ ਸਾਰੀ ਗੱਲ ਦਾ ਗੇੜੇ ਦੇ ਪ੍ਰਿੰਟੋਂ ਬੰਦੇ ਨੇ ਮੈਨੂੰ ਦੱਸ ਦਈਏ ਕਿ ਡਾਗ ਚੰਗਾ ਤੇ ਤੁਹਾਡੇ ਪਰ ਵੀ ਤੇ ਦੱਸ ਨਹੀਂ ਰਿਹਾ ਫਿਰ ਦੱਸੀ ਜਾਣ ਮੈਂ ਪ੍ਰਵਾਹ ਕਰਦਾ ਕਿਸ ਦੀ ਤੇ ਫਿਰ ਉਹ ਵੀ ਨਹੀਂ ਪ੍ਰਵਾਹ ਕਰਦੇ ਕਿਸ ਦੀ ਤੇ ਤੂੰ ਐਵੇਂ ਪਿੱਛੇ ਲੱਗੀ ਆਪਣਾ ਘਰ ਚਲਾਵੇਂ ਮੈਂ ਤੈਨੂੰ ਹੋਰ ਗੱਲ ਕਹਦਾ ਇੱਕ ਜੇ ਉਹੋ ਜਿਹੀ ਗੱਲਾਂ ਕਰਦੇ ਆ ਨਾ ਤੈਨੂੰ ਫੋਨ ਤੇ ਚੁੱਕੜਾ ਦਿੰਦੇ ਆ ਮੈਂ ਫੋਨ ਫੋਨ ਬੰਦ ਕਰਾ ਦੇਣਾ ਉਹਨਾਂ ਫੋਨਾਂ ਤੇ ਚੁੱਕਣਾ ਕੋਈ ਨਹੀਂ ਦਿੱਤੀ ਹੈਗੀ ਪਰ ਮੈਂ ਤਾਂ ਹੁਣ ਮੈਨੂੰ ਤਾਂ ਦੱਸਣਾ ਨਹੀਂ ਦਿਆ ਨਾ ਜੇ ਕੋਈ ਆਟਾ ਗੁਆਟਾ ਵੀ ਹੁੰਦਾ ਉਹ ਵੀ ਇਹੀ ਗੱਲ ਕਹਿੰਦਾ ਮੇਰਾ ਤਾਂ ਬਾਹਰ ਨਿਕਲਣਾ ਔਖਾ ਹੋ ਗਿਆ ਵਾ ਸਾਰੇ ਚੰਗੇ ਨਹੀਂ ਹੁੰਦੇ ਤੈਨੂੰ ਤੈਨੂੰ ਚੁਕਣਾ ਦੇ ਜਾਂਦੇ ਸਾਰੇ ਆਪ ਕੋਈ ਕਰਦੇ ਨਾ ਹੋ ਨਾ ਕੋੜਾ ਪ੍ਰੈਸ ਟੇਬਲ ਨਹੀਂ ਹੁੰਦਾ ਜੇ ਤੇ ਲੀੜੇ ਪ੍ਰੈਸ ਕਰੀਦੇ ਆ ਤੇ ਵੇਚੀ ਝੋੜ ਕੇ ਰੱਖ ਲਈਦੇ ਆ ਪ੍ਰੈਸ ਲੀੜੇ ਟੇਬਲਾਂ ਤੇ ਕਰਦੇ ਉਹ ਲੋਕੀ ਉਹ ਤੇ ਖੇ ਥੱਲੇ ਵਸਾ ਕੇ ਤੇ ਥੱਲੇ ਕਰ ਦਿੰਦੇ ਆ ਉਹ ਬਾਬਾ ਜੇ ਹੁਣ ਤੁਸੀਂ ਸੋਫੇ ਵੇਚਨੇ ਆ ਨਾ ਲੋਕਾਂ ਦੇ ਘਰਾਂ 'ਚ ਜਾ ਕੇ ਤੇ ਮੈਂ ਵੀ ਲੀੜੇ ਪ੍ਰੈਸ ਕਰਦੇ ਵੇਖੇ ਆ ਲੋਕੀ ਇਦਾਂ ਹੀ ਉਹਦੇ ਵਿੱਚ ਕੱਪੜੇ ਦਾ ਖਰੀਦੇ ਉੱਤੇ ਪ੍ਰੈਸ ਕਰ ਲਈ ਦੀ ਚਲ ਜੋ ਲਿਓਣੋ ਤੇ ਲੈ ਲਈ ਉਹ ਲੈ ਆਵਾਂਗੇ ਜੋ ਤੇਰੀ ਮਰਜ਼ੀ ਆਹੋ ਹੁਣ ਜੇ ਪੈਸੇ ਚਾਰ ਆਉਣੇ ਆ ਤਾ ਹੁਣ ਅਸੀਂ ਖੌਂ ਖਰਾਬੂ ਥੋੜਾ ਕਰ ਦੇਣੇ ਆ ਹੁਣ ਨਿਆਣੇ ਵਾਹਤੀ ਵੀ ਸੋਚਣਾ ਵਾ ਗਾੜੀ ਕੋਹ ਤੇ ਮੈਂ ਤੇਨੂੰ ਆਖਣ ਦਾ ਖੌਂ ਖਰਾਬੂ ਕਰ ਜਿਹੜੀ ਚੀਜ਼ ਦੀ ਲੋੜ ਉਹ ਹੀ ਤੇਨੂੰ ਮੈਂ ਆਖਣ ਦਾ ਵੀ ਲੈ ਆ ਘਰ ਬਣਾਵਾਂ ਪਹਿਲਾਂ ਇੱਕੋ ਗਾਲੀ ਮੇਰੀ ਤੂੰ ਬਣ ਜਾਣਾ ਬਾਬੇ ਦੀ ਮਿਹਰ ਚਾਹੀਦੀ ਏ ਤੇਨੂੰ ਬਹੁਤੀ ਫਿਕਰ ਹੋਣਾ ਲੋਕਾਂ ਦੀਆਂ ਗੱਲਾਂ ਦੀ ਤੇ ਬਾਹਰ ਨਾ ਨਿਕਲਿਆ ਕਰ ਫੇਰਦਾ ਕੱਲੀ ਗੱਲਾਂ ਕਰਦੀ ਰਿਹਾ ਕਰ ਜਦੋਂ ਮੈਂ ਘਰ ਬਣਾਵਾਂ ਕੋਈ ਨਾ ਕੋਈ ਗੱਲ ਨਹੀਂ ਕਰਨੀ ਕੋਈ ਇਹ ਨਹੀਂ ਪੁੱਛਿਆ ਵੀ ਚਾਹ ਨਹੀਂ ਪੁੱਛਿਆ ਪਾਣੀ ਨਹੀਂ ਪੁੱਛਿਆ ਬਤਿਹਾਰੇ ਮੈਂ ਵੀ ਇਹ ਆਉਂਨੇ ਤੁਸੀਂ ਉਹ ਪਾਣੀ ਹਾਂ ਉਹ ਮੈਂ ਪੀ ਆਇਆ ਗੱਲਾਂ ਉਥੇ ਉਹ ਹੀ ਕਰੀ ਜ ਨਹੀਂ ਹਾਂ ਉਹ ਉਥੋਂ ਕਦੋਂ ਦੀ ਛੁੱਟੀ ਕਾਫੀ ਨਾ ਕਰਕੇ ਲਾ ਹੋ ਜਾ ਬਿਮਾਰ ਪੈ ਜਾ ਹਾਂ ਕਦੋਂ ਦੀ ਛੁੱਟੀ ਹੋਈ ਤੇ ਹੁਣ ਘਰ ਵੜਨਦਾ ਚਾਹ ਪਾਣੀ ਪੀ ਕੇ ਆਏ ਉਹਨੇ ਫਿਰ ਫਿਰ ਜੋ ਸੱਚੀਆਂ ਸੁਣਾਉਂ ਤਾਂ ਫਿਰ ਗੁੱਸਾ ਕਰਾ